Dalvir Singh Goldy ਬੜਾ ਚਰਚਾ ਦਾ ਵਿਸ਼ਾ ਬਣੇ ਨੇ। partap singh bajwa ਦੀਆਂ ਆਪਣੀਆਂ ਟਿੱਪਣੀਆਂ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣੇ ਟੱਬਰ ਦੇ ਲਈ ਪ੍ਰਚਾਰ ਵੀ ਕਰਵਾ ਰਹੇ ਹੈ ਤੇ ਦਲਵੀਰ ਗੋਲਡੀ ਨੇ ਕਿਹਾ ਵੀ ਕਿ ਮੈਂ ਆਪਣਾ ਵੱਡਾ ਭਰਾ ਮੰਨਦਾ ਤੇ ਉਹਨਾਂ ਦੇ ਲਈ ਪ੍ਰਚਾਰ ਕਰਨ ਆਇਆ ਹੋਇਆ। ਜਿਹੜੀ ਦਲਵੀਰ ਗੋਲਡੀ ਦੇ ਦੁਆਲੇ ਘੁੰਮ ਰਹੀ ਸਿਆਸਤ ਹੈ ਕਾਂਗਰਸ ਦੇ ਅੰਦਰ, ਉਸ ਦੇ ਬਾਰੇ ਕੀ ਖਿਆਲ ਹੈ ਕਿ ਦਲਵੀਰ ਗੋਲਡੀ ਮੰਨ ਲਿਆ ਜਾਵੇ ਕਿ ਅਧਿਕਾਰਤ ਤੌਰ ਤੇ ਸ਼ਾਮਲ ਹੋ ਚੁੱਕੇ ਹੈ?
ਦੇਖੋ, ਸਭ ਤੋਂ ਵੱਡੀ ਗੱਲ ਕਿ ਅਗਰ ਉਹ ਪਾਰਟੀ ਪ੍ਰਧਾਨ ਜਾਂ ਪਾਰਟੀ ਪ੍ਰਧਾਨ ਦੀ ਘਰਵਾਲੀ ਜੋ ਪਾਰਟੀ ਦੀ ਉਮੀਦਵਾਰ ਗਿੱਦੜਬਾਹੇ ਤੋਂ ਚੋਣ ਪ੍ਰਚਾਰ ਕਰ ਰਹੇ ਨੇ ਅੰਮ੍ਰਿਤਾ ਵੜਿੰਗ ਵਾਸਤੇ, ਤੇ ਲਾਜ਼ਮੀ ਤੌਰ ਤੇ ਇੱਕ ਰਸਮੀ ਪ੍ਰਕਿਰਿਆ ਰਹਿ ਗਈ ਹੈ ਜਿਹੜੇ ਗਲ ਦੇ ਵਿੱਚ ਸਰੋਪਾ ਆਮ ਉਹ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਪਰਨਾ ਪਾਉਂਦੇ ਹੈਗੇ ਨੇ ਉਹ ਹੀ ਰਹਿ ਗਈ ਆ, ਬਾਕੀ ਤੇ ਸਾਰੀਆਂ ਰਸਮਾਂ ਪੂਰੀਆਂ ਹੋ ਚੁੱਕੀਆਂ। ਜਦ ਉਹਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਨਾਲ ਰੈਲੀਆਂ 'ਚ ਜਾ ਰਹੇ ਨੇ, ਪਿੱਛੇ ਕੀ ਰਹਿ ਗਿਆ? ਇੱਕ ਰਸਮ ਬਾਕੀ ਰਹਿ ਗਈ ਆ, ਉਹ ਰਸਮ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਉੱਥੇ ਨਿਭਾ ਹੀ ਚੁੱਕੇ ਨੇ। ਮਤਲਬ ਮੋਟੇ ਰੂਪ ਦੇ ਵਿੱਚ ਉਹ ਆਮ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਨੇ ਔਰ aam aadmi party ਨੂੰ ਛੱਡ ਦਿੱਤਾ। ਹੁਣ ਰੌਲਾ ਇਸ ਗੱਲ ਦਾ ਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ partap singh bajwa, ਉਹ ਕਹਿ ਰਹੇ ਕਿ ਇਵੇਂ ਨਹੀਂ ਹੋ ਸਕਦਾ, ਉਹਨਾਂ ਨਾਮ ਨਹੀਂ ਲਿਆ, ਪਰ ਜਿਹੜਾ ਉਹਨਾਂ ਦੀ ਸਟੇਟਮੈਂਟ ਚੱਲ ਰਹੀ ਆ ਉਹਨਾਂ ਨੂੰ ਲੱਗਾ ਕਿ ਦੁੱਖ ਹੈ, ਪੁੱਛ ਪੜਤਾਲ ਘੱਟ ਆ। ਹੁਣ ਇਹ ਕਿ ਪਾਰਟੀ ਪ੍ਰਧਾਨ ਦਾ ਰੋਲ ਵੱਖਰਾ, ਇੱਕ ਐਲਓਪੀ ਦਾ ਰੋਲ ਵੱਖਰਾ, ਪਰ ਜੇ ਇੱਕ ਉਮੀਦਵਾਰ ਨੂੰ ਲੈ ਕੇ, ਇੱਕ ਲੀਡਰ ਨੂੰ ਲੈ ਕੇ ਪਾਰਟੀ ਪ੍ਰਧਾਨ ਔਰ ਐਲਓਪੀ ਦੇ ਵਿਚਕਾਰ ਵਿਗੜ ਗਈ ਤੇ ਲਾਜ਼ਮੀ ਤੌਰ ਤੇ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ। ਹੁਣ ਹੈ ਕਿ ਦਲਬੀਰ ਗੋਲਡੀ ਨੇ ਕਾਂਗਰਸ ਪਿਛੋਕੜਾ ਕਾਂਗਰਸ ਪਾਰਟੀ ਤੋਂ ਸਤਾਰਾਂ ਚ ਐਮਐਲਏ ਬਣ ਕੇ ਬਾਈ ਦੇ bhagwant mann ਸਾਹਿਬ ਤੋਂ ਹਾਰ ਗਏ ਨੇ। ਉਹ ਫਿਰ ਜਦੋਂ ਜਿਮਨੀ ਚੋਣ ਆਉਂਦੀ ਹੈ ਸੰਗਰੂਰ ਦੀ ਲੋਕ ਸਭਾ, ਉਸ ਵੇਲੇ ਸ਼ਾਮਲ ਹੋ ਜਾਂਦੇ ਨੇ ਕਿ ਉਹਨਾਂ ਨੂੰ ਟਿਕਟ ਨਹੀਂ ਕਾਂਗਰਸ ਪਾਰਟੀ ਦੇ ਜਨਰਲ ਇਲੈਕਸ਼ਨਾਂ ਹੁੰਦੀਆਂ ਵੀਹ ਸੌ ਚੌਵੀ ਦੀਆਂ, ਜੋ ਮੀਤ ਹੇਅਰ ਹੋਣੀ ਉਮੀਦਵਾਰ ਬਣਦੇ ਨੇ। ਹੁਣ ਉਹਨੂੰ ਲੈ ਕੇ ਉਹਨਾਂ ਦੀ ਬਾਅਦ ਚ ਪੁੱਛ ਪੜਤਾਲ ਨਹੀਂ ਹੋਈ। aam aadmi party ਤੇ ਆਪਣੇ ਐਮਐਲਏ ਆਪਣੇ ਮੰਤਰੀਆਂ ਨੂੰ ਨਹੀਂ ਪੁੱਛਦੇ ਹੈਗੇ, ਤੇ ਇਸ ਕਰਕੇ ਉਹਨੂੰ ਲੱਗਾ ਹੋਊਗਾ ਕਿ ਮੇਰੇ ਕੋਲ ਵੀ ਗਲਤੀ ਹੋ ਗਈ। ਜਿਵੇਂ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਨੇਤਾ ਬੀਜੇਪੀ 'ਚ ਚਲੇ ਗਏ, ਉਹ ਵੀ ਵਾਪਸ ਆ ਗਏ ਨੇ। ਇਹ aam aadmi party ਤੇ ਜਿਹੜੇ ਨੇ ਉਹ ਜੇ ਛਿੱਕ ਵੀ ਮਾਰਨੀ ਦਿੱਲੀ ਵਾਲਿਆਂ ਕੋਲ ਪੁੱਛਦੇ ਨੇ। ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ bhagwant mann ਸਾਹਿਬ ਤਿੰਨ ਦਿਨ ਬਿਮਾਰ ਰਹੇ, ਉਹ ਡਰਦੇ ਮਾਰੇ aam aadmi party ਦੇ ਇਕਾਨਵੇਂ ਐਮਐਲਏ ਪਤਾ ਨਹੀਂ ਲੈਣਗੇ, ਉਹ ਤੇ ਸਾਰਾ ਮੇਲਾ ਲੁੱਟ ਕੇ ਲੈ ਗਏ ਸੀ ਪ੍ਰਗਟ ਸਿੰਘ ਹੋਣੀ, ਉਹ ਮਿਲਣ ਚੱਲ ਗਏ ਨੇ ਤੇ ਬਾਅਦ ਚ aam aadmi party ਦੇ ਤਿੰਨ ਜਾਣੇ ਮੰਤਰੀ ਮਿਲਣ ਚੱਲ ਗਏ ਹੈਗੇ ਨਾ। ਜਿਸ ਪਾਰਟੀ ਦੇ ਵਿੱਚ ਐਮਐਲਏ ਜਿਹੜੇ ਨੇ ਉਹ ਦਿੱਲੀ ਵਾਲਿਆਂ ਤੋਂ ਪੁੱਛ ਕੇ ਚੱਲਦੇ ਹੋਣ, ਆਪਣੇ ਉਹ ਮੁੱਖ ਮੰਤਰੀ ਦਾ ਪਤਾ ਨਾ ਲੈਣਗੇ ਹੋਏ, ਉੱਥੇ ਫਿਰ ਦਲਬੀਰ ਗੋਲਡੀ ਦਾ ਕੀ ਹਸ਼ਰ ਹੁੰਦਾ ਹੋਊਗਾ। ਉਹਨੂੰ ਲੱਗਾ ਕਿ ਚੱਲਦੇ ਆਪਣੀ ਪਾਰਟੀ ਦੇ ਵਿੱਚ ਚੱਲਦੇ ਆ, ਉੱਥੇ ਹਲਕਾ ਵੀ ਖਾਲੀ ਆ, ਅਮਰਗੜ੍ਹ ਵੀ ਖਾਲੀ ਕਾਂਗਰਸ ਪਾਰਟੀ ਦਾ, ਧੂਰੀ ਵੀ ਖਾਲੀ ਆ। ਹੁਣ ਕਿਉਂਕਿ ਜਿੱਦਣ ਉਹਨਾਂ ਦਾ ਦਿਲ ਦੁਬਾਰਾ ਮੋਹ ਆਇਆ, ਉਦਣ ਹੀ ਤੁਰੰਤ ਹੀ ਜਿਹੜੀ ਸਟੇਟਮੈਂਟ partap singh bajwa ਸਾਹਿਬ ਦੀ ਆ ਗਈ ਸੀ, ਉਹਨਾਂ ਨੇ ਵੱਡੀ ਟਿੱਪਣੀ ਕਰ ਦਿੱਤੀ ਹੈਗੀ ਕਿ ਉੱਥੇ ਰਵੇ, ਸਾਡੇ ਕੋਲ ਆਉਣ ਦੀ ਲੋੜ ਨਹੀਂ ਆ।
ਪਰ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਨਾਲ ਲੈ ਕੇ ਚੱਲ ਰਹੇ ਨੇ, ਇਹ ਇੱਕ ਕਾਂਗਰਸ ਪਾਰਟੀ ਦਾ ਵੱਡਾ ਕ੍ਰਾਈਸਿਸ ਆ। ਹੁਣ ਦੇਖੋ ਹੁਣ ਦੇਖੋ
ਪਰ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਚਲੋ ਧਿਆਨ 'ਚ ਜੇ ਰੱਖ ਲਿਆ ਜਾਵੇ ਤੇ ਕੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਭਾਜਪਾ ਵਿੱਚ ਗਏ ਲੀਡਰਾਂ ਬਾਰੇ ਕੀ ਖਿਆਲ ਰੱਖਦੇ ਹੋਣਗੇ ਜਿਨ੍ਹਾਂ ਨੂੰ ਬੜੇ ਚਾਅ ਦੇ ਨਾਲ ਗਲ ਲਾ ਲਿਆ ਗਿਆ ਸੀ ਦਿੱਲੀ ਬੁਲਾ ਕੇ, ਉਹ ਵੀ ਗਾਂਧੀ ਫੈਮਿਲੀ ਦੇ ਰਹਿਨੁਮਾਈ ਦੇ ਹੇਠ ਜਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ, ਜਿਹੜੇ ਭਾਜਪਾ ਵੱਲ ਚਲੇ ਗਏ ਸੀ ਛੱਡ ਕੇ ਇਹਨਾਂ ਨੂੰ?
ਉਹ ਸਾਰੇ ਹੀ ਨਾ ਦੇਖੋ ਤੁਸੀਂ, ਡਾਕਟਰ ਰਾਜਕੁਮਾਰ ਵੇਰਕਾ, ਸੁੰਦਰ ਸ਼ਾਮ ਅਰੋੜਾ, ਕਿੰਨੇ ਨਾਮ, ਬਲਬੀਰ ਸਿੰਘ ਹੋਣੀ ਹੋ ਗਏ, ਸਾਰੇ ਸਾਰੇ ਆ ਗਏ। ਹੁਣ ਸਵਾਲ ਹੈ ਕਿ ਦਲਬੀਰ ਗੋਲਡੀ ਦਾ ਫਿਰ ਕੀ, ਜੇ ਦਲਬੀਰ ਗੋਲਡੀ ਨੂੰ ਵੀ ਜੱਫੀ ਪਾ ਲੋਗੇ, ਕਾਂਗਰਸ ਦਾ ਸਾਫਾ ਗਲ 'ਚ ਪਾ ਲੋਗੇ, ਤੇ ਇਹਦੇ 'ਚ ਹੋ ਵੀ ਕੀ ਜਾਊਗਾ? ਪਰ ਹੁਣ ਨਾ ਬੋਲ ਬਹੁਤ ਵੱਡੇ ਬੋਲ ਲਏ ਪ੍ਰਤਾਪ ਸਿੰਘ ਬਾਜਵਾ। ਹੁਣ ਸਵਾਲ ਹੈ ਕਿ ਹੋਊਗਾ ਕਿ ਇਸ ਟਾਈਮ ਵੈਸੇ ਕੋਈ ਇਹਦੇ 'ਚ ਸ਼ੱਕ ਨਹੀਂ ਆ, ਇਸ ਟਾਈਮ ਅਗਰ ਕਾਂਗਰਸ ਪਾਰਟੀ ਦੇ ਵਿੱਚ ਸਭ ਤੋਂ ਸੀਨੀਅਰ ਆ ਜਿਹੜੇ ਚੱਲਦੇ ਫਿਰਦੇ ਨੇਤਾ ਦੇ ਵਿੱਚ ਜਿੰਨਾ ਕੋ ਅਹੁਦੇ ਨੇ, ਸਭ ਤੋਂ ਸੀਨੀਅਰ ਮੋਸਟ ਇਸ ਟਾਈਮ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਉਹਨਾਂ ਤੋਂ ਜਿਹੜੇ ਉਹ ਉਮਰ ਵਾਲੇ ਵੱਡੇ ਸੀ, ਚਾਹੇ ਸ਼ਮਸ਼ੇਰ ਸਿੰਘ ਦੁੱਲੋ ਉਹ ਵੀ ਘਰ ਬੈਠੇ ਨੇ, ਲਾਲ ਸਿੰਘ ਹੋਣੀ ਵੀ, ਬੀਬੀ ਰਜਿੰਦਰ ਕੌਰ ਭੱਠਲ, ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਇਸ ਵੇਲੇ ਚਿਹਰੇ ਨੇ ਉਹਨਾਂ 'ਚ ਪ੍ਰਤਾਪ ਸਿੰਘ ਬਾਜਵਾ ਸਭ ਤੋਂ ਸੀਨੀਅਰ ਮੋਸਟ ਆ। ਹੁਣ ਗੱਲ ਇਹ ਹੈ ਕਿ ਦਲਬੀਰ ਗੋਲਡੀ ਬੁਰੀ ਤਰ੍ਹਾਂ ਫਸ ਗਿਆ ਹੋਊਗਾ ਕਿ ਮੈਂ ਪਹਿਲਾਂ ਪਾਰਟੀ ਪ੍ਰਧਾਨ ਕੋ ਹਾਂ ਕਰਾਵਾਂ ਜਾਂ ਐਲਓਪੀ ਕੋ ਹਾਂ ਕਰਾਵਾਂ। ਉਹ ਵਿਚਾਰਾ ਕਹਿੰਦੇ ਕਹਿੰਦੇ ਨੇ ਦੋ ਚੱਕੀਆਂ ਵਾਲਾ ਜਿਹੜਾ ਮਸਲਾ ਜਾਂ ਵਿਚਾਰਾ ਪੁਲ ਦੇ ਵਿੱਚ ਪੇਸ ਹੀ ਗਿਆ ਹੈਗਾ। ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਕੀ ਦਿੱਲੀ ਲੈ ਕੇ ਜਾਣਗੇ, ਦਿੱਲੀ ਵਾਲੇ ਕੀ ਪ੍ਰਤਾਪ ਸਿੰਘ ਬਾਜਵਾ ਨਾਲ ਗੱਲ ਕੇ, ਜਾਂ ਹੁਣ ਫਿਰ ਰਾਜਾ ਅਮਰਿੰਦਰ ਸਿੰਘ ਵੜਿੰਗ ਦਲਬੀਰ ਗੋਲਡੀ ਦੀ ਉਂਗਲੀ ਫੜ ਕੇ ਤੇ ਪ੍ਰਤਾਪ ਸਿੰਘ ਬਾਜਵਾ ਦੇ ਘਰ ਲੈ ਕੇ ਜਾਊਗਾ। ਗੱਲ ਏਡੀ ਵੱਡੀ ਨਹੀਂ ਹੈ ਜਿੱਡਾ ਇਸ਼ੂ ਬਣ ਰਿਹਾ ਹੈ, ਇਹਦੇ ਨਾਲ ਕਾਂਗਰਸ ਪਾਰਟੀ ਜੇ ਇਸ਼ੂ ਬਣਾਊਗੀ ਤੇ ਨੁਕਸਾਨ ਹੋਊਗਾ। ਪਰ ਇਹ ਹੈ ਕਿ ਦਲਬੀਰ ਗੋਲਡੀ ਨੂੰ ਵੀ ਥੋੜ੍ਹਾ ਜਿਹਾ ਚੇਤੇ ਆ ਗਿਆ ਹੋਊਗਾ ਕਿ ਮੈਂ ਕੋ ਜਿਹੜੀ ਗਲਤੀ ਹੋਈ ਹੈ ਨਾ, ਕਿਉਂਕਿ ਜਾਂ ਉਦੋਂ ਪਤਾ ਨਹੀਂ ਦਲਬੀਰ ਗੋਲਡੀ ਸਾਹਿਬ ਉਹਨਾਂ ਨੇ ਕੀ ਸੋਚਿਆ, ਕਿਉਂਕਿ ਹਰ ਕੋਈ ਬੰਦਾ ਹਮੇਸ਼ਾ ਚੰਗਾ ਸੋਚ ਕੇ ਕਰਦਾ, ਕੋਈ ਮਾੜਾ ਸੋਚ ਕੇ ਕਰਦਾ ਨਹੀਂ ਹੈਗਾ। ਪਰ ਉਹਨੂੰ ਲੱਗਾ ਕਿ ਸ਼ਾਇਦ ਜੋ ਉਹਦੇ ਨਾਲ ਪ੍ਰੋਮਿਸ ਕੀਤਾ ਗਿਆ ਉਹ ਪ੍ਰੋਮਿਸ ਉਹਦੇ ਨਾਲ ਪੂਰਾ ਨਹੀਂ। ਉੱਥੇ ਜਿਹੜਾ ਮੀਤ ਹੇਰ ਹੋਣੀ ਆਪਣੀ ਮਾਸੀ ਦੇ ਮੁੰਡੇ ਨੂੰ ਟਿਕਟ ਦਿਵਾਉਣ ਵਿੱਚ ਕਾਮਯਾਬ ਹੋ ਗਏ। ਇਸ ਕਰਕੇ ਦਲਬੀਰ ਗੋਲਡੀ ਲੱਗਾ ਕਿ ਆਪਣੀ ਤੇ ਇੱਥੇ ਦਾਲ ਨਹੀਂ ਗਲੀ, ਜੇ ਹੁਣ ਬਾਈ ਇਲੈਕਸ਼ਨ 'ਚ ਨਹੀਂ ਸੀਟ ਮਿਲਦੀ ਤੇ ਸਤਾਈ 'ਚ ਕਿੱਥੋਂ ਮਿਲ ਜੂਗੀ। ਇਸ ਕਰਕੇ ਆਪਣਾ ਘਰ ਆਪਣਾ ਹੀ ਹੁੰਦਾ ਨੇ, ਹਨਾ, ਆਪਣੇ ਆਪਣੇ ਹੁੰਦੇ ਨੇ, ਪਰਾਏ ਪਰਾਏ ਹੁੰਦੇ ਨੇ। ਇਸ ਕਰਕੇ ਉਹਨੂੰ ਲੱਗਾ ਹੁਣ ਉਹ ਬੁਰੀ ਤਰ੍ਹਾਂ ਫਸਿਆ ਸੀ। ਹੁਣ ਦੇਖਦੇ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਤੇ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਕਦੋਂ ਪੈਰੀ ਹੱਥ ਲਵਾ ਕੇ ਜੱਫੀ ਪਾ ਕੇ ਤੇ ਫਿਰ ਗੱਲ ਬਣਦੀ ਹੈਗੀ। ਪਰ ਐਡਾ ਵੱਡਾ ਇਸ਼ੂ ਨਹੀਂ ਹੈ ਜਿਹੜਾ ਕਾਂਗਰਸ ਬਣਾ ਕੇ ਬੈਠੀ ਹੈ। ਪਹਿਲਾਂ ਵੀ ਬਹੁਤ ਸਾਰੇ ਜਿਹੜੇ ਬੀਜੇਪੀ ਦੇ ਵਿੱਚ ਲੀਡਰ ਗਏ ਉਹਨਾਂ ਨੂੰ ਵੀ ਜੱਫੀਆਂ ਪਾਈਆਂ ਨੇ। ਜੇ ਕਾਂਗਰਸ ਪਾਰਟੀ ਇਦਾਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਸ ਵਿੱਚ ਲੜਦੀ ਰਹੀ ਤੇ ਲਾਜ਼ਮੀ ਤੌਰ ਤੇ ਵੀਹ ਸੌ ਸਤਾਈ ਦੇ ਵਿੱਚ, ਕਿਉਂਕਿ ਨੁਕਸਾਨ ਤੇ ਇਹਨਾਂ ਦਾ ਹੋਣਾ ਲਾਜ਼ਮੀ ਆ ਕਿ ਹੁਣ ਹੀ ਇਸ ਟਾਈਮ ਕਾਂਗਰਸ ਪਾਰਟੀ ਦੇ ਵਿੱਚ ਅੱਠ ਸੀਐਮ ਤੁਰੇ ਫਿਰਦੇ ਹੈਗੇ ਨੇ ਸਾਰੇ, ਬਸ ਇਹ ਉਡੀਕਣ ਨੇ ਕਿ ਕਦੋਂ ਵੋਟਾਂ ਪੈ ਜਾਣ ਤੇ ਕਦੋਂ ਅਸੀਂ ਮੁੱਖ ਮੰਤਰੀ ਦੀ ਸਹੁੰ ਚੁੱਕੀਏ। ਜਦੋਂ ਏਡੇ ਏਡੇ ਵੱਡੇ ਸੁਪਨੇ ਪਾਲ ਲੈਣ ਉਦੋਂ ਹਮੇਸ਼ਾ ਪਾਰਟੀ ਦਾ ਨੁਕਸਾਨ ਹੁੰਦਾ। ਦੋ ਹਜ਼ਾਰ ਬਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਵੱਡਾ ਸੁਪਨਾ ਲੈ ਲਿਆ, ਨੁਕਸਾਨ ਹੋ ਗਿਆ।
ਇਵੇਂ ਹੁਣੇ ਆ ਜਿਹੜੀਆਂ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਆ, ਭੁਪਿੰਦਰ ਸਿੰਘ ਹੁੱਡਾ ਹੋਣਾਂ ਨੇ ਐਡਾ ਵੱਡਾ ਸੁਪਨਾ ਲੈ ਲਿਆ, ਹਾਰ ਗਏ। ਅਸ਼ੋਕ ਗਹਿਲੋਤ ਨੇ ਰਾਜਸਥਾਨ ਦੇ ਵਿੱਚ ਸੁਪਨਾ ਲੈ ਲਿਆ, ਉੱਥੇ ਹਾਰ ਗਏ। ਕਮਲਨਾਥ ਨੇ ਮੱਧ ਪ੍ਰਦੇਸ਼ ਦੇ ਵਿੱਚ ਲੈ ਲਿਆ, ਉੱਥੇ ਹਾਰ ਗਏ। ਛੱਤੀਸਗੜ੍ਹ ਦੇ ਵਿੱਚ ਉਹ ਬਘੇਲ ਸਾਹਿਬ ਨੇ ਸੁਪਨਾ ਲੈ ਲਿਆ, ਉਹ ਹਾਰ ਗਏ। ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ, ਇਹ ਮੁੱਖ ਮੰਤਰੀ ਜੰਮਦੇ ਮੁੱਖ ਮੰਤਰੀ ਬਣਦੇ ਨੇ ਤੇ ਕਹਿੰਦੇ ਉੱਦਾਂ ਤਾਂ ਪਾਰਟੀ 'ਚ ਸਵਾਦ ਨਹੀਂ ਆਉਣਾ। ਬੀਜੇਪੀ ਕੋ ਕਾਂਗਰਸ ਪਾਰਟੀ ਨੂੰ ਸਿੱਖਣਾ ਚਾਹੀਦਾ ਹੈਗਾ ਕਿ ਕਿਵੇਂ ਉੱਥੇ ਡਿਸਿਪਲਿਨ ਆ। ਹਰਿਆਣੇ ਦੇ ਵਿੱਚ ਸਰਕਾਰ ਬਣ ਗਈ, ਵਿਧਾਨ ਸਭਾ ਇਜਲਾਸ ਵੀ ਆ ਗਿਆ ਤੇ ਕਾਂਗਰਸ ਪਾਰਟੀ ਉੱਥੇ ਅਜੇ ਤੱਕ ਆਪਣੇ ਕੋਲ ਐਲਓਪੀ ਨਹੀਂ ਚੁਣ ਸਕੀ। ਜਿਸ ਪਾਰਟੀ ਦਾ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਤੇ ਇੰਨੇ ਬੁਰੇ ਬਾਂਕੇ ਹਾਲ ਹੋਏ ਹੋਣ, ਉਸ ਪਾਰਟੀ ਦਾ ਤੁਸੀਂ ਭਵਿੱਖ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਮਾੜਾ ਹੋ ਸਕਦਾ ਜਾਂ ਕਿੰਨਾ ਚੰਗਾ ਹੋ ਸਕਦਾ।